ਲੈ ਕੇ ਚੱਲ, ਪਲੇਟੀ ਤੇ ਲੈ ਚੱਲ। ਚੱਕ ਲੋ ਭੈਣ ਚੋਦ ਨੂੰ। ਖੜੇ ਦੇਖੀ ਜਾਂਦੇ ਉਹ। ਗੁਰੀ ਨੂੰ ਫੋਨ ਲਾ।
ਓ ਗੁਰੀ ਨੂੰ ਫੋਨ ਲਾ।
ਲੱਤ ਸੋਟੀ ਦੀ। ਚੱਕੋ ਚੱਕ। ਓਏ ਪੁਲਿਸ ਬੁਲਾਓ ਯਾਰ। ਲੋੜ ਹੀ ਨਹੀਂ।
ਪੁਲਿਸ ਉਹ ਖੜਾ ਉੱਥੇ, ਮੁਲਾਜ਼ਮ ਖੜਾ, ਉਹ ਖੜਾ ਮੁਲਾਜ਼ਮ।
ਆਹ ਦੇਖ ਲੋ। ਸਮਾਨ ਫੜਾ, ਸਮਾਨ ਲਿਆ, ਕਿੱਥੇ ਫੜਾ ਇਹਨੂੰ? ਹੈਂ? ਲੈ ਫੋਨ ਫੜਾ। ਸਮਾਨ ਫੜਾ, ਫੜੀ, ਫੜ, ਫੜ, ਫੜ ਕੇ।
ਸਮਾਨ ਵੇਚਦਾ। ਚਿੱਟਾ ਫੜਿਆ ਭਰਾ।
ਬਾ ਚਿੱਟਾ ਵੇਚਦਾ ਬਾਈ ਯਾਰ। ਆ ਚਿੱਟਾ ਫੜਦਾ, ਫੜਾ ਯਾਰ, ਕਿੱਥੇ ਸਮਾਨ ਆ? ਸਮਾਨ ਫੜਾ ਕਿੱਥੇ ਯਾਰ?
ਸਮਾਨ
ਇਹਦੀ ਜੇਬ ਚੋਂ ਪੈਸੇ ਕੱਢ, 500। ਪੈਸੇ ਨੋਟ ਕੱਢ, ਫੋਟੋ ਬਾਈ, ਆਹੀ ਨੋਟ ਆਹ 500 ਦਾ ਨੋਟ ਸੀ ਗੁਰੂ, ਜਿਹਨੇ ਫੋਨ 'ਚ ਖਿੱਚੇ। ਆਹ 500 ਦਾ ਨੋਟ ਇਹਦੀ ਜੇਬ ਚੋਂ ਕੱਢਿਆ ਗਿਆ।
500 ਰੁਪਇਆ ਫੜਾਇਆ ਸੀ ਬਾਈ, ਅੱਜ ਸੁਨਾਮ। ਅੱਜ ਸੁਨਾਮ ਸੀ, ਸੁਨਾਮ।
ਉਹ ਭੱਜ ਨਾ। ਓਏ ਮਾਰੋ ਨਾ, ਮਾਰਦਾ ਨਹੀਂ, ਕੋਈ ਨਹੀਂ ਮਾਰਦਾ। ਕੋਈ ਨਹੀਂ ਮਾਰਦਾ ਤੇਰੇ, ਕੋਈ ਨਹੀਂ ਮਾਰਦਾ, ਉੱਧਰ ਲੈ ਜਾ ਬਾਈ।
ਬਾਇਆ ਬਾਇਆ, ਥੱਲੇ ਬਹਿ ਜਾ, ਕੋਈ ਨਹੀਂ।
ਥੱਲੇ ਬਿਠਾ ਇਹਨੂੰ।
ਲਿਆਓ, ਐਸਐਚਓ ਨੂੰ ਫੋਨ ਕਰੋ।
ਫੋਨ ਕਿੱਥੇ?
ਕਰੋ ਬਾਈ ਗੁਰੀ।
ਗੁਰੀ ਕਰ ਫੋਨ ਬਾਈ।
ਆ ਵੀਡੀਓ ਬਣੀ ਫੋਨ ਕਿੱਥੇ? ਆ ਸੁਨਾਮ ਚ ਫੜਿਆ ਚਿੱਟਾ, ਦੇਖੋ ਇੰਨਾ ਇੱਥੇ ਕੈਪਸੂਲ ਅੰਨ੍ਹੇ ਵਾਹ ਚਿੱਟੇ। ਕੀ? ਕੋਈ ਨਾ ਕੋਈ ਨਾ, ਡਾਂਗਾ ਲੈ ਕੇ ਆਉਣ ਦੇ ਕੈਮਰਾ।
ਲਿਆਉਣ ਦੇ, ਕਿਹੜੇ ਡਾਂਗਾ?
ਕੈਮਰਾ ਚਲਾ ਕੇ ਰੱਖ, ਕੈਮਰਾ ਡਾਂਗੇ ਲੱਗੀ ਹੋਣ ਦੇ।
ਐਸਐਚਓ ਨੂੰ ਫੋਨ ਕਰਨਾ, ਪੁਲਿਸ ਨੂੰ ਫੋਨ ਕਰੋ ਯਾਰ।
ਤੇਰਾ ਫੋਨ ਕਿਹਦੇ ਕੋਲ ਹੈ? ਕਰੀ, ਕਰੀ।
ਆ ਕਰਦਾ ਫੋਨ ਮੁੰਡਾ, ਇੱਕ ਮਿੰਟ।
ਮਾੜਾ ਇਹਨੂੰ ਉੱਥੇ ਰਹੋ, ਉੱਥੇ ਲੈ ਕੇ ਚੱਲ ਉੱਥੇ ਓਏ। ਕਾਹਨੂੰ, ਕਾਹਨੂੰ ਓਏ, ਅੱਗੇ ਲੈ ਚੱਲ। ਮਾੜਾ ਉੱਥੇ ਲੈ ਕੇ।
ਉਹ ਸਾਊਂਡ ਚ ਠੀਕ ਆ, ਖੜ।
ਅਜੇ ਆਪ ਮਰਿਆ, ਫਿਰ ਲੋਕਾਂ ਦੇ ਜਵਾਕ ਮਾਰਨੇ ਨੇ।
ਕਿਤੇ ਨਹੀਂ ਜਾਂਦਾ ਮੈਂ।
ਬਾਅਦ ਕੈਮਰੇ ਔਨ ਰੱਖਿਓ, ਲਾਈਵ ਰੱਖਿਓ।
ਆ ਦੇਖੋ ਬਾਈ, ਗੁਰੀ ਦੇ ਹੱਥ ਚ
ਆ ਲਓ ਬਾਈ, 500 ਰੁਪਇਆ ਨੋਟ ਫੜਾਇਆ ਸੀ ਸੁਨਾਮ ਅੱਜ ਬੱਸ ਸਟੈਂਡ ਕੋਲੇ ਅਸੀਂ ਆਏ ਸੀ। ਇੱਕ ਆਸ਼ਕੀ ਪਿੱਛੇ, ਇੱਕ ਆਹ ਚਿੱਟੇ ਪਿੱਛੇ, ਕੈਪਸੂਲਾਂ ਪਿੱਛੇ। ਤੁਹਾਨੂੰ ਪਤਾ ਆਪਣਾ ਰਾਤ ਲੌਂਗੋਵਾਲ ਫੜਿਆ, ਪਰਸੋਂ ਅਸੀਂ ਦਿਨ ਰਾਤ ਫਿਰਦੇ ਆ, ਜਿੱਥੇ ਵੀ ਸਾਨੂੰ ਖਬਰ ਮਿਲਦੀ ਅਸੀਂ ਜਾਂਦੇ ਆ। ਅੱਜ ਅਸੀਂ ਆਏ ਆ, ਕਹਿੰਦੇ ਬਸਤੀ ਦੇ ਵਿੱਚ ਵੜੋਗੇ, ਐ ਹੋ ਜੂ, ਉਹ ਹੋ ਜੂ।
100 ਨੰਬਰ ਤੇ ਕਾਲ।
ਅਸੀਂ ਆਖਿਆ ਕੋਈ ਚੱਕਰ ਨੀ, ਸਾਡਾ ਸਾਥ ਦਿਓ, ਅਸੀਂ ਆਉਣ ਨੂੰ ਤਿਆਰ ਆ।
ਉਹ ਖੜੇ ਨੇ ਮੁਲਾਜ਼ਮ।
ਤੇ ਕੌਣ ਹੈ ਬਾਈ, ਆ ਕੌਣ ਜ਼ਿੰਮੇਵਾਰ ਆ?
ਬੁਲਾਓ ਨਾ, ਬੋਲ ਮਾਰੋ ਉਹਨਾਂ ਨੂੰ।
ਦੇਖ ਲਓ।
ਓਏ ਬਾਈ ਬਣੇ ਦੋ ਜਣੇ ਜਾਓ।
ਆ ਬੈਠਾ ਸੁਨਾਮ ਆ, ਆ ਬੰਦਾ ਸੁਨਾਮ ਦਾ, ਇਹਨੂੰ ਦਿਖਾ ਦਿਓ ਮੂੰਹ ਇਹਦਾ, ਆ ਮੂੰਹ ਦਿਖਾਓ ਪੁੱਤ।
ਉਹ ਖੜੇ ਨੇ ਯਾਰ,
ਉਹ ਖੜਿਆ ਸਾਹਮਣੇ ਯਾਰ। ਸੁਨਾਮ ਚ ਨਹੀਂ ਬੰਦਾ ਫੜੇ, ਸੁਨਾਮ ਚ ਚਿੱਟਾ ਚਾ ਵੀ ਫੜ ਲਿਆ। ਅਜੇ ਹੋਰ ਵੀ ਫੜਾਂਗੇ, ਮੁੱਢ ਵੀ ਫੜਾਂਗੇ। ਇਹ ਲਿਆ,
ਸੱਗੂ ਖੜੇ ਨੇ ਬਾਈ ਉੱਥੇ। ਫੋਨ ਕਰ ਦੇਣਾ 100 ਨੰਬਰ ਤੇ ਯਾਰ।
100 ਨੰਬਰ ਤੇ ਫੋਨ, 100 ਨੰਬਰ ਤੇ ਕਾਲ ਕਰ ਯਾਰ। ਜੋ ਕੱਢ ਕੇ ਦਿੱਤਾ।
ਤੇਰਾ ਫੋਨ ਕਿਹਦੇ ਕੋਲ ਹੈ?
ਉਹ ਐਕਸੀਡੈਂਟ ਹੈ, ਕੋਈ ਫਲ ਫਰੂਟ ਦੀ ਰੇਹੜੀ ਲਾ ਦੇ ਮਾਤਾ ਯਾਰ। ਚਿੱਟੇ ਦਾ ਕੋਈ ਕੰਮ।
ਓਏ ਖੜ ਜਾ ਫਰੇ ਤਾਂ।
ਕੰਮ ਨਹੀਂ ਹੋਣਾ।
ਆਹ ਦੇਖ ਲਓ, ਹੋਰ ਨਿਕਲਿਆ, ਹੋਰ ਨਿਕਲਿਆ, ਹਜੇ ਹੋਰ ਵੀ ਨਿਕਲੂ। ਫੜ ਦੇ ਯਾਰ।
ਕੋਈ ਨਾ ਕਰ।
ਨਾ, ਨਸ਼ਾ ਵੇਚਦਾ,
ਓਏ ਉਧਰ ਨਾ ਆਵੋ ਯਾਰ।
ਆ ਲੈ, ਹੋਰ ਨਿਕਲਿਆ।
ਸੀ।
ਹੋਰ ਨਿਕਲਿਆ ਬਾਈ।
ਹੋਰ ਕੱਢ, ਕਿੱਥੇ ਆ?
ਪ੍ਰਸ਼ਾਸਨ ਨੇ ਕੱਲ੍ਹ ਟਾਈਮ ਦਿੱਤਾ ਸੀ ਸਾਨੂੰ।
ਹੋਰ ਕੱਢ।
ਦੋ ਜਣੇ ਜਾਓ ਨਾ ਯਾਰ ਉੱਧਰ, ਬੁਲਾ ਕੇ ਲਿਆਓ।
ਮੁਲਾਜ਼ਮ ਨੂੰ ਬੁਲਾ ਕੇ ਲੈ ਕੇ ਆਓ, ਉਹ ਖੜੇ ਨੇ।
ਲੈ ਛੋਟੇ, ਆਪਾਂ ਚੱਲੀਏ।
ਕਰਦਾ ਫੋਨ, ਕਰਦਾ ਫੋਨ।
ਬੁੜੀਆਂ ਤੋਂ ਇੱਧਰ ਕਰ, ਉੱਧਰ ਨੂੰ ਲਿਆ, ਉੱਧਰ ਨੂੰ ਲਿਆ।
ਕੋਈ ਚੱਕਰ ਨਹੀਂ, ਆਪਾਂ ਨੂੰ ਵੀ ਡਰ ਹੈ, ਵੀਡੀਓ ਬਣੀ ਜਾਂਦੀ, ਲਾਈਵ ਚੱਲੀ ਜਾਂਦਾ। ਆਇਆ ਹੱਥ ਪਾਉਣਾ ਸੌਖਾ ਨਹੀਂ, ਲਾਈਵ ਚੱਲੀ ਜਾਂਦਾ। ਕੋਈ ਮਾਰੋ ਮੂਰੋ ਨਾ ਬਾਬਾ ਇਹਦੇ।
ਸਾਡੀ ਕੋਈ ਦੁਸ਼ਮਣੀ ਨਹੀਂ ਇਹਦੇ ਨਾਲ ਵੀ ਇਹਦੇ ਮਾਰਾਂਗੇ।
ਤੇ ਤੂੰ ਫੜ, ਜਿਹੜਾ ਕੁਝ ਫੜਨਾ ਜੋ ਫੜਦਾ
ਹਾਂ, ਜਿਹੜਾ ਸਾਡਾ ਆਪੇ ਜੋ ਮੁਲਾਜ਼ਮਾਂ ਨੇ ਕਰਨਾ ਆਪੇ ਕਰਨਗੇ ਤੇਰੇ ਨਾਲ।
ਉਹ ਖੜੇ ਨੇ, ਬੁਲਾ ਲਿਆਉਂਗਾ ਯਾਰ।
ਪਹਿਲੀ ਵਾਰੀ ਮੁਲਾਜ਼ਮਾਂ ਦੀ ਆ, ਦੂਜੀ ਵਾਰੀ ਫਿਰ ਸਾਡੀ ਹੈ ਜੇ ਉਹਨਾਂ ਨੇ ਨਾ ਕੁਛ।
ਉਹ ਆ ਗਏ।
ਇੰਨਾ ਟਾਈਮ ਆ ਰਹੀ ਆ ਗੱਡੀ ਬਈ, ਆ ਰਹੀ ਆ।
ਮਾਵਾਂ ਦੇ ਮੁੰਡੇ ਵਿਚਾਰੇ ਜਾਂ ਕੋਈ ਗੇਮਾਂ ਕਰਨ ਜਾਂਦਾ, ਕੋਈ ਪੜ੍ਹਨ ਆਉਂਦਾ, ਆਈਲੈਟਸ ਪੜ੍ਹਨ ਆਉਂਦਾ ਕੋਈ।
ਸਟੇਡੀਅਮ 'ਚ ਜਾਂਦਾ ਖੜਾ।
ਤੇ ਸਟੇਡੀਅਮ ਆਹ ਆਪਣਾ ਅੰਡਰ ਵਿੱਚ ਲੈਣ ਜਾਂਦੀ ਹੈ। ਇੱਥੇ ਸਰੇਆਮ ਐ ਵੇਚੀ ਜਾਂਦਾ ਜਿਵੇਂ ਕੋਈ ਟੌਫੀਆਂ ਹੁੰਦੀਆਂ ਨੇ। ਆਜੋ ਆਜੋ ਕਹਿੰਦਾ, ਆਜੋ ਆਜੋ, ਮੈਂ ਆ ਗਏ।
ਗੇਮਾਂ ਚੱਲ ਰਹੀਆਂ ਨੇ, ਗੇਮਾਂ ਚੱਲ ਰਹੀਆਂ ਨੇ।
ਪੂਰੇ ਬੰਦੇ ਛੱਡੇ ਹੋਏ ਇਹਨਾਂ ਦੇ ਵੀ, ਅੱਡ ਅੱਡ ਥਾਂ ਤੇ ਖੜੇ ਹੁੰਦੇ, ਉੱਧਰ ਖੜੇ ਹੁੰਦੇ ਦੋ, ਦੋ ਇੱਧਰ ਖੜੇ ਹੁੰਦੇ ਨੇ। ਵਿੱਚ ਬੁੜੀਆਂ ਵੀ ਰਲੀਆਂ ਹੋਈਆਂ, ਸਾਡੇ ਕੋਲ ਫੋਟੋਆਂ ਨੇ। ਅਸੀਂ ਉਹਨਾਂ ਨੂੰ ਪੂਰਾ ਗੇਮ ਪਾ ਕੇ ਚੱਕਾਂਗੇ, ਅਸੀਂ ਹੱਥ ਨਹੀਂ ਲਾਉਂਦੇ ਕਿਸੇ ਦੇ। ਜਿਹੜੇ ਬੰਦੇ ਦੀ ਗੱਲ ਸੀ, ਆਹ ਫੜਿਆ।
ਇਹ ਸਭ ਤੋਂ ਵੱਧ ਵੇਚਦਾ ਸੀਗਾ।
ਸਭ ਤੋਂ ਵੱਧ ਵੇਚਦਾ ਸੀ ਇਹ। ਆਹ ਹੁਣ ਮੈਨੂੰ ਲੱਗਦਾ ਬਿੱਟਾਂ ਬਣਾ ਕੇ ਲਿਆ ਕੇ।
ਬਿੱਟਾਂ ਬਣਾ ਕੇ ਲਿਆ। ਇੱਕ ਇੱਕ ਬਿੱਟ ਬਣਾਉਂਦੇ ਇਹ।
ਮੈਨੂੰ ਲੱਗਦਾ 12-1 ਵਜੇ ਦਾ ਟਾਈਮ ਹੋ ਗਿਆ। ਉਹ ਇੱਕ ਵਾਰੀ ਮੈਨੂੰ ਲੱਗਦਾ ਆਪਣੇ ਜਿਹੜੇ ਦਿਹਾੜੀ ਵਾਲੇ ਨੇ ਉਹਨਾਂ ਦਾ 300 ਰੁਪਿਆ 5-6 ਵਜੇ ਬਣੂਗਾ। ਇਹਨੇ ਮੈਨੂੰ ਲੱਗਦਾ 5-7 ਹਜ਼ਾਰ ਰੁਪਏ ਵੱਟ ਲਿਆ ਹੋਊ ਘੱਟੋ ਘੱਟ। ਉਹ ਤਾਂ ਵੱਧ ਹੀ ਹੋਊ, ਘੱਟੋ ਘੱਟ 5-7 ਹਜ਼ਾਰ ਰੁਪਏ ਵੱਟ ਲਿਆ। ਕਾਹਦਾ ਗਰੀਬ ਇਹ? ਸਾਨੂੰ 2 ਕਿੱਲੇ ਆਉਂਦਾ, ਕਿੱਲਾ ਆਉਂਦਾ ਕਿਸੇ ਨੂੰ।
ਚਿੱਟਾ ਵੇਚਣ ਲੱਗ ਜੇ ਯਾਰ।
ਇਹ ਚਿੱਟਾ ਵੇਚਣ ਲੱਗ ਜੇ, ਮੇਰੇ ਕੁੜੀ ਵਾਲਾ ਮੈਂ ਕਿੱਥੋਂ ਵਿਆਹੂੰਗਾ? ਮੇਰੇ ਕੋਲ ਕੌਣ ਆਉਂਦਾ? ਮੈਨੂੰ ਹੁਣ ਮਾਰ ਦੇ ਕੋਈ। ਕੌਣ ਜ਼ਿੰਮੇਵਾਰ ਹੈ ਮੇਰਾ?
ਜਿਹੜੇ
ਮੈਂ ਚਾਰ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਭਾਈ, ਜਿੰਨਾ ਕਿ ਵੀ ਆਹ ਵੀਡੀਓ ਦੇਖਦਾ, ਕੋਈ ਗਰੀਬ ਨਹੀਂ। ਜਿਹੜੇ ਬੰਦੇ ਇਹੋ ਜਿਹਾ ਕੁਝ ਕਰਦੇ, ਉਹਨਾਂ ਕੋਲ ਤਾਂ ਲੱਖਾਂ ਰੁਪਈਆ ਹੁੰਦਾ। ਉਹਨਾਂ ਕੋਲ ਪਹਿਰਾਵਾ ਵੀ ਇਹੋ ਜਿਹਾ, ਪੈਸਾ ਬਹੁਤ ਹੈ। ਆਪਣੇ ਵਰਗੇ ਚੌੜੇ ਹੁੰਦੇ ਨੇ, ਪਾ ਕੇ ਚਿੱਟਾ ਮੇਰੇ ਵਾਂਗੂ।
ਉਹ ਆ ਗਿਆ ਮੁਲਾਜ਼ਮ।
ਹੁੰਦਾ ਕੀ ਹੈ, ਪਰ ਆਪਾਂ ਦਿਲ ਦੇ ਸਾਫ਼ ਆ, ਠੀਕ ਹੈ ਨਾ?
ਉਹ ਖੜੇ ਨੇ। ਉਹ ਖੜਾ, ਉਹ ਵੀ ਅੱਗੇ ਨਹੀਂ ਆ। ਇਹਨਾਂ ਦੇ ਬੰਦੇ ਲਈ ਵੀ ਖੜਾ।
ਇਹਨਾਂ ਦੇ ਬੰਦੇ ਕੋਲ ਦਿਖਾ, ਦਿਖਾ ਮਾੜਾ ਜਿਹਾ।
ਇਹਨਾਂ ਦੇ ਬੰਦੇ
ਆਹ ਦੇਖ ਲਓ ਜੀ, ਮੁਲਾਜ਼ਮ ਖੜੇ ਆ ਤੇ ਉਹ ਆ ਰਹੇ ਨੇ ਇੱਧਰੋਂ, ਦੇਖੋ।
ਇਹ ਸਾਰਾ ਨਸ਼ਾ ਕਰਦੇ ਲੌਂਗੋਵਾਲ ਗਏ, ਲੌਂਗੋਵਾਲ ਚ ਵੀ ਗਰਾਊਂਡ 'ਚ ਸੀ ਨਸ਼ਾ, ਅੱਜ ਸੁਨਾਮ ਚ ਆਇਆ, ਇੱਥੇ ਵੀ ਗਰਾਊਂਡ 'ਚ ਆਇਆ।
ਸ਼ਰਮ ਕਰੋ ਯਾਰ।
ਗਰਾਊਂਡਾਂ 'ਚ ਖੇਡਾਂ ਥੋੜੀ ਹੁੰਦੀਆਂ ਨੇ, ਨਸ਼ਾ ਵਿਕਦਾ ਕੱਲਾ।
ਵੇਚਦੇ ਨੇ ਇੱਥੇ।
ਇੱਥੇ ਖੜਾ ਹੋ ਇਹਨਾਂ ਨੂੰ ਓਏ।
ਰਾਮ ਹਾਕਾਂ ਮਾਰ ਮਾਰ ਬਾਜਾਂ ਮਾਰ ਰਿਹਾ ਜੀ ਕਿ ਆਜੋ ਚਿੱਟਾ ਲੈ ਜਾਓ, ਜਿਵੇਂ ਸੇਬ ਕੇਲੇ ਹੁੰਦੇ ਆ।
ਕਿੱਥੋਂ ਫੜਿਆਗਾ ਬਾਈ ਇਹ?
ਸਟੇਡੀਅਮ 'ਚ ਫੜਿਆ ਬਾਈ।
ਆਹ ਸਰੇਆਮ ਹੀ ਵੇਚੇ ਨਾ ਬੰਦਾ ਲਿਆਓ ਕਿੱਥੇ ਆ?
500 ਦਾ ਨੋਟ।
ਭੱਜਦਾ ਸੀਗਾ ਇਹ, ਗਾਲਾਂ ਕੱਢ ਕੇ।
ਫੋਟੋ ਖਿੱਚੀ।
ਇੱਕ ਮਿੰਟ ਬਾਈ ਜੀ, ਗੱਲ ਸੁਣੋ ਜੀ।
ਇਹਨੂੰ ਲੈ ਚਲੋ ਚੌਂਕੀ 'ਚ।
ਠੀਕ ਹੈ।
ਚਲੋ ਜੀ। ਮੈਂ ਇੱਕ ਮਿੰਟ ਇੰਚਾਰਜ ਨਾਲ ਕਰ ਲੈਂਦਾ।
ਤੁਸੀਂ ਇੱਥੇ ਹੀ ਬੁਲਾ ਲਓ ਇੰਚਾਰਜ, ਚੌਂਕੀ 'ਚ ਲੈ ਕੇ ਜਾਣਗੇ ਜੀ।